ਹੁਣ ਮੇਰੇ ਨਾਲ ਜੁੜਿਆ ਸਰਦਾਰ ਮਨਜੀਤ ਸਿੰਘ ਜੀ ਰਾਏ, ਬੀਕੇਯੂ ਦੁਆਬਾ ਦੇ ਪ੍ਰਧਾਨ ਨੇ। ਸੋ ਇਹਨਾਂ ਤੋਂ ਵਿਚਾਰ ਜਾਣਨਾ ਚਾਹੁੰਦੇ ਹਾਂ ਕਿ ਅੱਜ ਅ, ਇੱਥੇ ਸਾਰੇ ਕਿਸਾਨ ਵੀਰ ਇਕੱਠੇ ਹੋਏ ਆ, ਮਤਲਬ ਅ, ਤ- ਅ, ਤੁਹਾਨੂੰ ਲੱਗਦਾ ਵੀ ਮੋਦੀ ਸਾਹਿਬ ਇੱਥੋਂ ਲੰਘੂਗੇ ਜਾਂ ਕਿੱਦਾਂ, ਮਤਲਬ ਤੁਹਾਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਅ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਹੈ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਜਿੱਥੇ ਸਾਨੂੰ ਰੋਕੂਗੇ, ਅਸੀਂ ਇਹਨਾਂ ਨੂੰ ਕਿਹਾ ਸੀ ਸਾਨੂੰ ਤਿੰਨ ਸੌ ਮੀਟਰ ਦੇ ਲਾਗੇ ਜਾਣ ਦਿਓ, ਪਰ ਇਹ ਪੰਜਾਬ ਸਰਕਾਰ ਰਲੀ ਹੋਈ ਹੈ ਨਰਿੰਦਰ ਮੋਦੀ ਨਾਲ। ਇੱਥੇ ਪੈਰਾਮਿਲਟਰੀ ਫੋਰਸ ਲਾ ਕੇ, ਇੱਥੇ ਪੰਜਾਬ ਪੁਲਿਸ ਲਾ ਕੇ, ਇੱਥੇ ਈਵਨ ਗੁਜਰਾਤ ਦੀ ਪੁਲਿਸ ਲਾ ਕੇ ਸਾਨੂੰ ਰੋਕਿਆ ਜਾ ਰਿਹਾ। ਇੱਥੋਂ ਸਾਫ਼ ਨਜ਼ਰ ਆ ਰਿਹਾ ਕਿ ਜਿਹੜਾ ਅ, ਸਾਡਾ ਹੈਗਾ ਅ, ਮੁੱਖ ਮੰਤਰੀ ਪੰਜਾਬ ਦਾ, ਇਹ ਰਲਿਆ ਹੋਇਆ, ਇਹ ਉਹਨਾਂ ਦੇ ਨਾਲ, ਮੁੱਖ ਮੰਤਰੀ ਨਰਿੰਦਰ ਮੋਦੀ ਦੇ ਨਾਲ, ਪ੍ਰਧਾਨ ਮੰਤਰੀ ਨਾਲ ਰਲਿਆ ਹੋਇਆ, ਰਲ ਕੇ ਇਹ ਸਾਰਾ ਕੁਝ ਹੋ ਰਿਹਾ।
ਤੇ ਭਾਜੀ, ਇਹ ਜਿੱਦਾਂ ਹੁਣ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਆ?
ਦੇਖੋ, ਸਾਡੀਆਂ ਮੰਗਾਂ ਦਾ ਚਾਰਟਰ ਉਹੀ ਹੈ ਜਿਹੜੀਆਂ ਐਮਐਸਪੀ, ਕਰਜ਼ਾ ਮੁਕਤੀ, ਸਾਰਾ ਕੁਝ। ਪਰ ਅੱਜ ਅਸੀਂ ਨਰਿੰਦਰ ਮੋਦੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀਆਂ ਤੁਸੀਂ ਕਿੱਲਾਂ ਲਾਈਆਂ, ਦੀਵਾਰਾਂ ਕੀਤੀਆਂ, ਜਿਹੜਾ ਸਾਡੇ ਚਾਰ ਸੌ ਬੱਚਾ ਇੰਜਰਡ ਕੀਤਾ, ਜ਼ਖਮੀ ਕੀਤਾ, ਇੱਕ ਨੌਜਵਾਨ ਸ਼ਹੀਦ ਕੀਤਾ, ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਸਾਨੂੰ ਆਪਣੀ ਰਾਜਧਾਨੀ ਜਾਣ ਦਾ ਅ, ਅਧਿਕਾਰ ਨਹੀਂ? ਤੇ ਜੇ ਸਾਨੂੰ ਆਪਣੀ ਰਾਜਧਾਨੀ ਜਾਣ ਦਾ ਅਧਿਕਾਰ ਨਹੀਂ, ਫਿਰ ਅੱਜ ਨਰਿੰਦਰ ਮੋਦੀ ਸਾਡੇ ਪੰਜਾਬ ਕੀ ਕਰਨ ਆਇਆ? ਇਹ ਜਿਨ੍ਹਾਂ ਨੂੰ ਪਰਜੀਵੀ, ਅੰਦੋਲਨ ਜੀਵੀ ਦੱਸਦਾ, ਉੱਥੇ ਕੀ ਕਰ ਰਿਹਾ? ਅਸੀਂ ਇਹਨੂੰ ਸਵਾਲ ਪੁੱਛਣੇ ਆ। ਪਰ ਇਹ ਜਿਹੜੀ ਪੰਜਾਬ ਸਰਕਾਰ ਇਹ ਅੱਜ ਰਲੀ ਹੋਈ ਨਜ਼ਰ ਆ ਰਹੀ bjp ਦੇ ਨਾਲ, ਇਹ ਮਿਲੀ ਭੁਗਤ ਨਾਲ ਸਾਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ।
ਭਾਜੀ, ਉੱਥੇ ਤੇ ਚਲੋ ਇਹ ਇਹ ਤੇ ਗੋਲੀਆਂ ਚਲਾਉਂਦੇ ਸੀ, ਪਰ ਇੱਥੇ ਤੁਹਾਡੇ ਝੰਡਿਆਂ ਤੋਂ ਡਰੀ ਜਾਂਦੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਇਹ ਇਹ ਜਿਹੜਾ ਭਗਵੰਤ ਮਾਨ ਹੈ, ਇਹ ਗੋਡੇ ਟੇਕ ਚੁੱਕਾ ਨਰਿੰਦਰ ਮੋਦੀ ਦੇ ਅੱਗੇ ਔਰ ਇਹਦੀ ਮਿਲੀ ਭੁਗਤ ਹੈ। ਔਰ ਇਹ ਜਾਣਬੁੱਝ ਕੇ ਕਿਸਾਨਾਂ ਨੂੰ ਕਿਉਂ ਸਵੇਰ ਦਾ ਨਜ਼ਰਬੰਦ ਕੀਤਾ ਸੀ, ਸਾਨੂੰ ਨਜ਼ਰਬੰਦ ਕੀਤਾ, ਸਾਰਿਆਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ। ਮੇਰੇ ਨਾਲ ਦਿਲਬਾਗ ਸਿੰਘ ਜੀ ਨੇ, ਇਹ ਇਹ ਸਾਡੇ ਅ, ਭਰਾ ਤਰੀ ਜਥੇਬੰਦੀ ਦੇ ਪ੍ਰਧਾਨ ਨੇ ਔਰ ਇਹ ਸਾਡੀ ਅ, ਬਹਿਰਾਮ ਕੇ ਜਥੇਬੰਦੀ ਤੋਂ ਨੇ। ਇਹ ਸਾਡੇ ਸਾਥੀ ਸਾਰੇ, ਸਾਰਿਆਂ ਨੂੰ ਡਿਟੇਨ ਕੀਤਾ ਬਾਰੋ ਬਾਰੀ ਔਰ ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਇਆ ਕਿ ਅਸੀਂ ਸੜਕਾਂ ਬੰਦ ਕਰਾਂਗੇ, ਫਿਰ ਰਿਲੀਜ਼ ਕੀਤਾ।
ਭਾਜੀ, ਇੱਕ ਮੈਂ ਤੁਹਾਨੂੰ ਇੱਕ ਇਹ ਗੱਲ ਕਹਿਣਾ ਚਾਹੁੰਦਾ ਯਾਰ, ਤੁਸੀਂ ਸਾਰੀਆਂ ਯੂਨੀਅਨ ਇੱਕ ਪਲੇਟਫਾਰਮ ਤੇ ਇਕੱਠੀਆਂ ਕਾਹਤੋਂ ਨਹੀਂ ਹੁੰਦੀਆਂ? ਕਿਉਂਕਿ ਜਦੋਂ ਆਪਾਂ ਸਾਰੇ ਜਣੇ ਇਕੱਠੇ ਸੀ, ਉਦੋਂ ਆਪਣੀ ਜਿਹੜੀ ਪਾਵਰ ਸੀ ਉਹ ਅਹ, ਬਹੁਤ ਜ਼ਿਆਦੀ ਸੀਗੀ। ਇੱਕ ਥੋੜਾ ਇਲੈਕਸ਼ਨ ਵਿੱਚ ਵੀ ਅਹ, ਜਿਹੜੀਆਂ ਕੁਝ ਯੂਨੀਅਨਾਂ ਨੇ ਫੈਸਲੇ ਕਰ ਲਏ ਸੀ, ਉਹਨਾਂ ਨੇ ਵੀ ਨੁਕਸਾਨ ਕੀਤਾ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਹਮੇਸ਼ਾ ਹਾਮੀ ਰਹੇ ਏਕੇ ਦੇ। ਅਸੀਂ ਅੱਜ ਵੀ ਕਹਿੰਦੇ ਆ ਵੀ ਏਕਾ ਕਰਨਾ ਚਾਹੀਦਾ। ਚਲੋ ਕੋਈ ਗੱਲ ਨਹੀਂ, ਕੋਈ ਸਮਾਂ ਹੁੰਦਾ ਚੰਗਾ ਮਾੜਾ, ਲੋਕ ਦਾ ਦੀ ਲੋਕਾਂ ਦੀ ਆਵਾਜ਼ ਹੁੰਦੀ, ਦਬਾਅ ਹੁੰਦਾ, ਉਹਨੇ ਸਾਰਿਆਂ ਨੂੰ ਇੱਕ ਕਰ ਦੇਣਾ। ਉਹ ਵਾਹਿਗੁਰੂ ਨਾਲੋਂ ਕੋਈ ਵੱਡਾ ਨਹੀਂ। ਪਰ ਫਿਰ ਵੀ ਮੈਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਮੇਰੇ ਸਾਥੀ ਨੇ ਭਰਾਤਰੀ ਜਥੇਬੰਦੀਆਂ ਦੇ, ਕਿਸਾਨ ਮਜ਼ਦੂਰ ਮੋਰਚੇ ਦੇ, ਅਸੀਂ ਸਾਰੇ ਕਹਿੰਦੇ ਆ ਕਿ ਅਸੀਂ ਏਕਾ ਚਾਹੁੰਦੇ ਆ, ਅੱਜ ਵੀ ਏਕੇ ਦੇ ਹਾਮੀ।
ਆ ਮੈਂ ਵੀ ਆ ਭਾਜੀ ਨੂੰ ਕਹਿਣ ਲੱਗਾ, ਭਾਜੀ ਏਕੇ ਦੀ ਹਾਮੀ ਭਰਦੇ, ਸਾਰੀਆਂ ਯੂਨੀਅਨਾਂ ਨੂੰ ਇੱਕ ਹੋ ਜਾਣਾ ਚਾਹੀਦਾ। ਭਾਜੀ, ਇੱਕ ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਣੇ ਨਾਲ ਬੀਕੇਯੂ ਦੁਆਬਾ ਦੇ ਸੀਨੀਅਰ ਆਗੂ ਸਾਹਿਬਾਨ ਅ, ਖੜੇ ਆ, ਉਹਨਾਂ ਤੋਂ ਆਪਾਂ ਵਿਚਾਰ ਲੈਣਾ ਚਾਹੁੰਦੇ ਆ। ਅੱਜ ਇਹ bjp ਦਾ ਵਿਰੋਧ ਕਰਨ ਆਏ ਆ। ਭਾਜੀ, ਆਪਣਾ ਨਾਮ ਦੱਸ ਕੇ ਤੇ ਤੁਸੀਂ ਦੱਸੋ ਵੀ ਕ- ਕੀ ਤੁਸੀਂ ਮਤਲਬ ਇੱਥੇ ਅ, ਕਾਹਤੇ ਇਕੱਠੇ ਹੋਏ?
ਜੀ ਬਿਲਕੁਲ ਮਾਨ ਸਾਹਿਬ, ਦੇਖੋ ਅਹ ਮੈਂ ਦਵਿੰਦਰ ਸਿੰਘ ਸੰਧਵਾਂ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਆਪਾਂ ਇਕੱਠੇ ਹੋਏ, ਤੁਹਾਨੂੰ ਪਤਾ ਹੀ ਆ, ਜਿਵੇਂ ਪਹਿਲਾਂ ਵੀ ਆਪਣਾ ਅੰਦੋਲਨ ਚੱਲਿਆ ਵੀਹ ਸੌ ਵੀਹ, ਇੱਕੀ, ਬਾਈ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ, ਉੱਥੇ ਵੀ ਆਪਣੇ ਬਹੁਤ ਗਿਣਤੀ ਸੱਤ ਸੌ ਬੱਤੀ ਕਿਸਾਨ ਸ਼ਹੀਦ ਕੀਤੇ ਇਸ ਮੋਦੀ ਸਰਕਾਰ ਨੇ। ਠੀਕ ਹੈ ਜੀ, ਇੱਕ ਤਾਂ ਉਹ ਇਨਸਾਫ ਨਹੀਂ ਮਿਲਿਆ ਆਪਾਂ ਨੂੰ। ਨੰਬਰ ਦੋ ਤੇ ਹੁਣ ਜਿਹੜਾ ਆਪਣਾ ਪ੍ਰੋਟੈਸਟ ਚੱਲ ਰਿਹਾ ਸ਼ੰਭੂ ਮੋਰਚੇ ਤੇ, ਉੱਥੇ ਵੀ ਗੋਲੀਬਾਰੀ ਹੋਈ, ਸਾਡਾ ਵੀਰ ਸ਼ੁਭਕਰਨ ਉੱਤੇ ਸ਼ਹੀਦ ਕੀਤਾ ਗਿਆ, ਉਹਦਾ ਇਨਸਾਫ ਨਹੀਂ ਅਜੇ ਤੱਕ ਮਿਲਿਆ। ਔਰ ਲਖੀਮਪੁਰ ਖੀਰੀ ਦੇ ਵਿੱਚ ਜੋ ਸਾਡੇ ਕਿਸਾਨ ਵੀਰ ਨਿਹੱਥੇ ਜਾ ਰਹੇ ਸੀ, ਇਹਨਾਂ ਦੇ ਉੱਥੇ ਦੇ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੇ ਉਹਨਾਂ ਤੇ ਗੱਡੀ ਚਾੜ ਕੇ ਦਰੜਿਆ ਸਾਡੇ ਕਿਸਾਨ ਵੀਰਾਂ ਨੂੰ। ਇਹਨਾਂ ਨੇ ਆਪਣਾ ਉੱਥੇ ਦਾ ਮੰਤਰੀ ਅਜੇ ਮਿਸ਼ਰਾ ਟੈਣੀ, ਉਹ ਨਹੀਂ ਬਰਖਾਸਤ ਕੀਤਾ ਹਾਲੇ ਤੱਕ, ਤੇ ਨੰਬਰ ਦੋ ਤੇ ਸਾਡੇ ਵੀਰਾਂ ਨੂੰ ਇਨਸਾਫ ਨਹੀਂ ਦਿੱਤਾ। ਉਸ ਦੇ ਵਿਰੋਧ ਵਿੱਚ ਅੱਜ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਥੇ ਵਿਰੋਧ ਕਰ ਰਹੇ ਹਾਂ ਔਰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਕਰਦੇ ਰਹਾਂਗੇ।
ਤੇ ਭਾਜੀ, ਤੁਹਾਨੂੰ ਕੀ ਲੱਗਦਾ ਵੀ ਮੋਦੀ ਨੂੰ ਇੱਥੇ ਤੁਸੀਂ ਨਹੀਂ ਲੰਘਣ ਦੋਗੇ ਜਾਂ ਉਹ ਸਿੱਧਾ ਜਹਾਜ਼ ਰਾਹੀਂ ਸਿੱਧਾ ਹੀ ਉੱਥੇ ਅ, ਮਤਲਬ ਉੱਤਰ ਜਾਊਗਾ? ਤੁਹਾਨੂੰ ਕੀ ਲੱਗਦਾ?
ਮਾਨ ਸਾਹਿਬ, ਇਹ ਰੋਡ ਤਾਂ ਆਪਣੇ ਵਾਸਤੇ ਬਣੇ ਹੋ ਆ, ਉਹਨਾਂ ਲਈ ਤਾਂ ਉੱਡਣ ਖਟੋਲੇ ਆ।
ਠੀਕ ਹੈ। ਮਤਲਬ ਹਵਾ 'ਚ ਹਵਾ 'ਚ ਰਹਿਣ ਵਾਲੇ ਬੰਦੇ ਆ ਨਾ, ਵੱਡੇ ਘਰਾਣਿਆਂ ਦੀ ਗੋਦੀ 'ਚ ਬੈਠੇ ਆ ਨਾ।
ਉੱਡਣ ਖਟੋਲਿਆਂ 'ਚ ਸਿੱਧੇ ਆਉਣਗੇ, ਹਵਾ 'ਚ ਰਹਿਣ ਵਾਲੇ ਬੰਦੇ ਆ।
ਹਾਂ,
ਬਿਲਕੁਲ ਹਵਾਈ ਗੱਲਾਂ ਆ ਉਹਨਾਂ ਦੀਆਂ, ਤੇ ਪਰ ਗੱਲਾਂ ਹਵਾਈ ਆ, ਫਾਇਰ ਸਿੱਧੇ ਕਰਦੇ ਆ, ਫਾਇਰ ਨਹੀਂ ਹਵਾ- ਹਵਾਈ ਕਰਦੇ।
ਫੇਰ ਸਿੱਧੇ ਆ।
ਸਾਡੇ ਤੁਸੀਂ ਦੇਖਿਆ ਸ਼ੰਭੂ ਮੋਰਚੇ ਤੇ ਸਿੱਧੇ ਫਾਇਰ ਕੀਤੇ। ਸਾਡੇ ਖਾਲਸਾ ਜੀ ਖੜੇ ਨੇ, ਇਕਬਾਲ ਸਿੰਘ ਬੈਂਸ ਹੋਣੀ, ਉਹਨਾਂ ਦੇ ਗੋਲੀ ਮਾਰੀ ਗਈ, ਉਹਨਾਂ ਨੂੰ ਫੱਟੜ ਕੀਤਾ ਗਿਆ, ਉਹਦਾ ਰੱਬੀ ਬਚਾਅ ਹੋ ਗਿਆ, ਦਮਾਲਾ ਸਜਾਇਆ ਇਹ ਸਿੰਘ ਸਾਡੇ ਨੇ।
ਹਾਂਜੀ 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 ਹਾਂਜੀ, ਉਹ ਭਾਜੀ ਨੇ ਮੈਨੂੰ ਦਿਖਾਲੀ ਸੀ ਇੱਥੋਂ ਸਾਰੀ ਚੱਕ ਕੇ ਸੱਟ ਨਾ, ਬੜਾ ਚਾਂਸ ਲਈ ਰੱਬ ਵੱਲੋਂ ਪ੍ਰਮਾਤਮਾ ਨੇ ਵਧੀ ਸੀ, ਬਚ ਗਏ ਨਾ।
ਜੀ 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 ਬਿਲਕੁਲ ਬਿਲਕੁਲ, ਇਹ ਤਾਂ ਆਪਾਂ ਜਿਹੜੇ ਹੁਣ ਮਰੀਆਂ ਜ਼ਮੀਰਾਂ ਵਾਲੇ, ਉਹਨਾਂ ਦੀਆਂ ਰੈਲੀਆਂ ਤੇ ਧਰਨਿਆਂ ਤੇ ਸਾਡੇ ਦਿਹਾੜੀਦਾਰ ਵੀਰ ਜਾ ਰਹੇ ਆ।
ਭਾਜੀ, ਮੈਨੂੰ ਅੱਜ ਪਤਾ ਲੱਗਾ, ਮੈਨੂੰ ਕਿਸੇ ਵੀਰ ਦਾ ਫੋਨ ਆਇਆ ਲਾਗਲੇ ਪਿੰਡ ਚੋਂ, ਉਹ ਕਹਿੰਦਾ ਸਾਡੇ ਉਹ ਚਾਰ ਚਾਰ ਸੌ ਰੁਪਈਆ ਦਿਹਾੜੀ ਤੇ ਵੀ ਇਹਨਾਂ ਨੇ ਬੰਦੇ ਕੀਤੇ ਆ, ਬੀਬੀਆਂ ਕੀਤੀਆਂ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਵੀ ਇਦਾਂ ਤੁਸੀਂ ਵੋਟਾਂ ਪਵਾ ਲਓਗੇ?
ਮਾਨ ਸਾਹਿਬ, ਦਿਹਾੜੀ ਵੀ ਨਹੀਂ ਦਿੱਤੀ, ਦਿਹਾੜੀ ਤੇ ਲੈ ਗਏ ਕਰਕੇ ਦਿਹਾੜੀ ਨਹੀਂ ਦਿੱਤੀ। ਉਹ ਵਿਚਾਰੇ ਕਲਪਦੇ ਆ, ਸ਼ਾਇਦ ਉਹ ਵੀ ਅੱਜ ਗਏ ਹੋਣਗੇ ਉੱਥੇ, ਦਿਹਾੜੀ ਮੰਗਣ ਗਏ ਹੋਣਗੇ ਇਹਨਾਂ ਤੋਂ।
ਮਤਲਬ ਮੋਦੀ ਸਾਹਿਬ ਅੱਜ ਖੀਸਾ ਭਰ ਕੇ ਲੈ ਕੇ ਆਏ ਹੋਣੇ ਤੁਹਾਡੇ ਹਿਸਾਬ ਨਾਲ।
ਨਹੀਂ, ਜਿੰਨਾ ਕੁ ਆਪਾਂ ਨੂੰ ਦਿੱਤਾ ਓਨਾ ਕੁ ਉਹਨਾਂ ਨੂੰ ਦੇ ਦੇਣਗੇ।
ਅੱਛਾ, ਨਹੀਂ ਹੁਣ ਵੋਟਾਂ ਵੋਟਾਂ ਵੇਲੇ ਤਾਂ ਭਰਾਵਾ ਤੈਨੂੰ ਪਤਾ ਹੈ ਅ, ਅ, ਸੇਵਾ ਹੀ ਲਾ ਦੇਣੀ ਆ, ਅਡਾਨੀ ਡੂਨੀ ਨੂੰ ਕਹਿ ਦੋਗੇ।
ਨਹੀਂ, ਸੇਵਾ ਦੇਖੋ, ਅਹ ਸੇਵਾ ਆਪਣੇ ਵਾਸਤੇ ਮੰਗਦੇ ਆ, ਤੁਹਾਡੇ ਵਾਸਤੇ ਨਹੀਂ। ਬਾਕੀ ਸਾਡੇ ਮਰੀਆਂ ਜ਼ਮੀਰਾਂ ਵਾਲੇ ਬਹੁਤ ਨੇ, ਰਵਨੀਤ ਬਿੱਟੂ ਵਰਗੇ ਹੋ ਗਏ, ਹੰਸਰਾਜ ਹੰਸ ਵਰਗੇ ਹੋ ਗਏ, ਜਿਹਨੇ ਪੱਤਾ ਪੱਤਾ ਸਿੰਘਾਂ ਦਾ ਗਾ ਕੇ ਇੱਕ ਅਹ, ਖਾਲਸੇ ਦੇ ਦਿਲਾਂ 'ਚ ਆਪਣੀ ਥਾਂ ਬਣਾਈ ਸੀ। ਅੱਜ ਉਹ ਸਿੰਘਾਂ ਨੂੰ ਪੱਤਾ ਪੱਤਾ ਕਰ ਗਿਆ ਉਹ ਬੰਦਾ ਇੱਕ ਕਿਸਮ ਦਾ, ਹਨਾ।
ਸਹੀ ਗੱਲ ਹੈ ਯਾਰ।
ਉਹ ਸਾਡੇ ਸਾਡੇ ਨਾਲ ਨਾਲ ਖਿਲਵਾੜ ਕੀਤਾ ਸਾਡੀਆਂ ਅਹ ਜੋ ਅਹ, ਸਾ- ਅਸੀਂ ਜੁੜੇ ਹੋਏ ਆ, ਤੇ ਅੱਜ ਉਹ ਹੁਣ ਉਹ ਉਹ ਆਪਣੇ ਅਹ, ਕਿਸਾਨਾਂ ਬਾਰੇ ਗਲਤ ਬੋਲ ਰਿਹਾ।
ਨਹੀਂ ਭਾਜੀ, ਜਿੱਦਾਂ ਤੁਹਾਨੂੰ ਅ, ਰਵਨੀਤ ਬਿੱਟੂ ਦੇ ਮੈਂ ਬਿਆਨ ਸੁਣਦਾ ਸੀ, ਹੰਸਰਾਜ ਦੇ ਵੀ ਸੁਣਦਾ ਸੀ, ਉਹ ਅ, ਸਿੱਧੀਆਂ ਹੀ ਹੁਣ ਧਮਕੀਆਂ ਦੇਣ ਤੇ ਉਤਰਿਆ ਆ। ਉਹਦੇ ਬਾਰੇ ਤੁਹਾਡੀ ਕੀ ਤਿਆਰੀ ਆ? ਮਤਲਬ ਅ, ਇੱਕ ਤਰੀਕ ਨੂੰ ਵੋਟਾਂ ਪੈ ਜਾਣੀਆਂ।
ਅ, ਅੱਗੇ ਤੁਹਾਡੀ ਸਰਕਾਰ ਬਣਨੀ ਆ ਮੂਹਰੇ, ਜਾਂ ਤਾਂ ਉਹ ਗਠਬੰਧਨ ਦੀ ਬਣੂਗੀ ਜਾਂ ਇਹਨਾਂ ਦੇ ਗਠਬੰਧਨ ਦੀ ਬਣੂਗੀ। ਮਤਲਬ ਉਦੋਂ ਤੁਹਾਡੀ ਤੁਸੀਂ ਕੁਝ ਯੂਨੀਅਨ ਨੇ ਸਟੈਪ ਸੋਚਿਆ ਵੀ ਅਸੀਂ ਕਿੱਦਾਂ ਮਤਲਬ ਇਸ ਚੀਜ਼ ਦਾ ਮੁਕਾਬਲਾ ਕਰਨਾ?
ਮਾਨ ਸਾਹਿਬ, ਚੈਲੰਜ ਕਰਦੇ ਆ ਹੰਸਰਾਜ ਨੂੰ ਵੀ ਤਾਂ ਰਵਨੀਤ ਬਿੱਟੂ ਨੂੰ ਵੀ, ਜੈਡ ਸਿਕਿਉਰਿਟੀ ਤੋਂ ਬਿਨਾਂ ਆ ਜਾਵੇ, ਚਾਹੇ ਮੈਦਾਨ 'ਚ ਆ ਜਾਵੇ, ਚਾਹੇ ਗਰਾਊਂਡ 'ਚ ਆ ਜਾਵੇ, ਚਾਹੇ ਲੜ ਕੇ ਦੇਖ ਲਵੇ, ਚਾਹੇ ਭਿੜ ਕੇ ਦੇਖ ਲਵੇ, ਚਾਹੇ ਟੇਬਲ ਟਾਕ ਤੇ ਆ ਜਾਵੇ।
ਯਾਰ, ਉਹਨਾਂ ਦੋਨਾਂ ਨੂੰ ਤਾਂ ਮੈਨੂੰ ਲੱਗਦਾ ਬਾਪੂ ਹੀ ਤਕੜਾ ਆ।
ਸਾਡੀ ਜਥੇਬੰਦੀ ਦਾ ਕੋਈ ਵੀ ਸਾਡਾ ਵੀਰ, ਕਿਸਾਨ ਵੀਰ ਕਿਸੇ ਨਾਲ ਵੀ ਡਿਬੇਟ ਕਰ ਲਵੇ, ਜੇ ਜਿੱਤ ਗਿਆ ਤਾਂ ਕਹਿ ਦਿਓ।
ਹਾਂਜੀ, ਨਹੀਂ ਨਹੀਂ, ਪ- ਪ- ਕਿਸਾਨ ਆ ਜਿਹੜਾ ਆਪਣਾ ਅੰਦੋਲਨ ਹੋਇਆ ਸੀ ਨਾ ਦਿੱਲੀ ਵਾਲਾ, ਉਹਦੇ ਵਿੱਚ ਆਪਾਂ ਨੂੰ ਬੁਲਾਰੇ ਵੀ ਬਹੁਤ ਮਿਲੇ, ਉੱਥੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਜਿਹੜੇ ਨਵੇਂ ਬੱਚੇ ਸੀ ਉਹ ਵੀ ਉੱਥੋਂ ਤਰਾਸ਼ ਹੋਏ ਨਾ, ਆਪਣੇ ਜਿਹੜੇ ਨਵੇਂ ਕਿਸਾਨ ਆਗੂ ਜਿੱਦਾਂ ਉੱਭਰ ਕੇ ਸਾਹਮਣੇ ਆਏ। ਤੁਸੀਂ ਚਲੋ ਪੁਰਾਣੇ ਯੂਨੀਅਨਾਂ ਨਾਲ ਜੁੜੇ ਆ ਨਾ, ਪੁਰਾਣੇ ਵਰਕ ਕਰਦੇ ਆ, ਮਤਲਬ ਬਹੁਤ ਕੁਝ ਉੱਥੋਂ ਸਾਨੂੰ ਸਿੱਖਣ ਨੂੰ ਮਿਲਿਆ। ਨਹੀਂ ਤਾਂ ਇਦਾਂ ਕਦੇ ਸੜਕਾਂ ਦੇ ਉੱਤੇ ਅਸੀਂ ਲੋਕ ਆਉਂਦੇ ਹੀ ਨਹੀਂ ਦੇਖੇ। ਇਹ ਸਾਰੀ ਦੇਣ ਉਸ ਅੰਦੋਲਨ ਦੀ ਆ ਤੇ ਅ,
ਮਾਨ ਸਾਹਿਬ, ਅਹ ਮੈਂ ਸੌਰੀ ਗੱਲ ਤੁਹਾਡੀ ਟੋਕਦਾ ਵਾਂ, ਜਿਹੜਾ ਅੰਦੋਲਨ ਹੋਇਆ ਸੀ ਉਹ ਜਨ ਅੰਦੋਲਨ ਬਣ ਗਿਆ ਸੀ, ਉਹ ਜ਼ਰੂਰੀ ਸੀਗਾ। ਇਹਨਾਂ ਸਰਕਾਰਾਂ ਨੇ, bjp ਦੀ ਸਰਕਾਰ ਨੇ ਖਾਸ ਤੌਰ ਨਾਲ ਹਰਿਆਣੇ ਦੇ ਮਨ ਦੇ ਵਿੱਚ ਪੰਜਾਬ ਪ੍ਰਤੀ ਇਦਾਂ ਦਾ ਭੈ ਭਰਿਆ ਸੀਗਾ ਵੀ ਪੰਜਾਬ ਵਾਲੇ ਤਾਂ ਅੱਤਵਾਦੀ ਆ, ਇਹਦਾ ਗੋਲੀ ਮਾਰ ਦਿੰਦੇ ਆ, ਪੰਜਾਬ ਵਾਲੇ ਤਾਂ ਲੁਟੇਰੇ ਆ, ਇਹਦਾ ਇਹ ਵੋ। ਜਦੋਂ ਉੱਥੇ ਸਾਨੂੰ ਹਰਿਆਣੇ ਦੇ ਵੀਰ ਮਿਲੇ, ਉਹ ਪਹਿਲਾਂ ਦੋ ਦਿਨ ਉਹ ਭੈ 'ਚ ਰਹੇ। ਜਦੋਂ ਉਹਨਾਂ ਨੇ ਉੱਥੇ ਆਪਣਾ ਮਿਲ ਵਰਤਣ ਦੇਖਿਆ, ਲੰਗਰ ਚੱਲਦੇ ਦੇਖੇ, ਨੰਗੇ ਦੇ ਪੈਰਾਂ 'ਚ ਜੁੱਤੀਆਂ ਆਪਾਂ ਵੰਡੀਆਂ, ਨੰਗੇ ਨੂੰ ਕੱਪੜਾ ਪਹਿਨਾਇਆ, ਭੁੱਖੇ ਨੂੰ ਅੰਨ ਦਿੱਤਾ, ਉਹ ਗਲੇ ਲਾ ਕੇ ਮਿਲੇ। ਉਹ ਕਹਿੰਦੇ ਯਾਰ ਸਾਨੂੰ ਤਾਂ ਸਰਕਾਰਾਂ ਨੇ ਪਾੜੀ ਰੱਖਿਆ ਵੀ ਤੁਸੀਂ ਤਾਂ ਬਹੁਤ ਹੀ ਮਤਲਬ ਵੰਡ ਕੇ ਛਕਣ ਵਾਲੀ ਕੌਮ ਹੋ। ਤੇ ਉਹ ਦੇਖੋ ਸਰਕਾਰਾਂ ਕਰਦੀਆਂ ਨੇ, ਉਹ ਅੰਦੋਲਨ ਵੀ ਜ਼ਰੂਰੀ ਸੀ। ਇੱਕ ਗੱਲ ਮੈਂ ਤੁਹਾਨੂੰ ਹੋਰ ਕਰਨੀ ਚਾਹੁੰਦਾ, ਉਹ ਅੰਦੋਲਨ ਆਪਾਂ ਸੌਖਾ ਨਹੀਂ ਜਿੱਤਿਆ, ਬਹੁਤ ਕੁਝ ਗਵਾਇਆ ਆਪਾਂ ਉਹਦੇ ਵਿੱਚ।
ਪਹਿਲੀ ਗੱਲ ਆਪਾਂ ਅ, ਆਪਣੇ ਜਾਨਾਂ ਦੀਆਂ ਕੁਰਬਾਨੀਆਂ ਦਿੱਤੀਆਂ ਉੱਥੇ।
ਮੈਂ ਦੇਖੋ, ਮੈਂ ਮਾਫੀ ਚਾਹੁੰਦਾ, ਮੈਂ ਇਹ ਗੱਲ ਕਰਨੀ ਨਹੀਂ ਚਾਹੁੰਦਾ ਸੀ। ਮੈਨੂੰ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਤੁਹਾਡੇ ਫਾਦਰ ਸਾਹਿਬ ਵੀ ਉਸ ਅੰਦੋਲਨ ਦੇ ਵਿੱਚ ਐਕਸਪਾਇਰ ਹੋਏ ਆ।
ਹਾਂਜੀ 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 ਹਾਂਜੀ।
ਹਨਾ, ਬੜਾ ਸਨੇਹ ਸੀ ਸਾਡਾ ਉਹਨਾਂ ਦੇ ਨਾਲ। ਸਾਡੀਆਂ ਮਾਤਾਵਾਂ ਉਸ ਅੰਦੋਲਨ 'ਚ ਸ਼ਹੀਦ ਹੋਈਆਂ। ਸਤਾਰਾਂ ਸਤਾਰਾਂ ਸਾਲਾਂ ਦੇ ਬੱਚੇ ਜਿਹੜੇ ਪੰਜਾਂ ਪੰਜਾਂ ਘਰਾਂ ਦੇ ਵਿੱਚ ਇੱਕੋ ਇੱਕ ਬੇਟਾ ਸੀ, ਮਾਮੇ, ਭੂਆ, ਮਾਸੀਆਂ, ਚਾਚੀਆਂ, ਤਾਇਆਂ ਦੇ ਇੱਕੋ ਹੀ ਇੱਕ ਬੇਟਾ, ਸੱਤਾਂ ਸੱਤਾਂ ਭੈਣਾਂ ਦਾ ਕੱਲਾ ਕੱਲਾ ਭਰਾ ਵਾਰ ਕੇ ਆਪਾਂ ਉਹ ਅੰਦੋਲਨ ਜਿੱਤਿਆ। ਤੇ ਜੇ ਆ ਕੇ ਸਾਡੇ ਨਾਲ ਗੱਲ ਕਰੇ, ਆ ਜਾਵੇ, ਸਾਡਾ ਕੋਈ ਵੀ ਆ, ਸਾਡੇ ਬਜ਼ੁਰਗ ਹੀ ਚੱਲ ਜਾਣ, ਬਜ਼ੁਰਗਾਂ ਦੇ ਨਾਲ ਜੈਡ ਸਿਕਿਉਰਿਟੀ ਤੋਂ ਬਿਨਾਂ ਆ ਕੇ ਇੱਥੇ ਸਵਾਲ ਜਵਾਬ ਕਰ ਲਾਂਗੇ ਯਾਰ, ਮੈਕਡੋਨਲਡ 'ਚ ਬਹਿ ਜਾਵੇ, ਉਹਨੂੰ ਠੰਡਾ ਠੁੰਡਾ ਵੀ ਪਿਲਾ ਦਾਂਗੇ।
ਸਹੀ ਗੱਲ।
ਐਡੇ ਦਰਿਆ ਦੇ ਲਈ ਆਪਾਂ ਪੰਜਾਬੀ।
ਨਹੀਂ ਨਹੀਂ, ਉਹ ਤਾਂ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। bjp ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਤਾਂ ਸਾਨੂੰ ਕੀ ਲੋੜ ਹੈ ਇੱਥੇ? ਸਾਡੇ ਕਿਸਾਨ ਵੀਰ ਉੱਥੇ ਬੈਠੇ ਸ਼ੰਭੂ ਬਾਰਡਰ ਤੇ, ਸਾਡੇ ਗੋਲੀਆਂ ਮਾਰੇ। ਦੱਸੋ, ਅਸੀਂ ਹੱਕ ਮੰਗਣ ਚੱਲੇ ਦਿੱਲੀ? ਅਸੀਂ ਦਿੱਲੀ ਸਾਡੀ ਰਾਜਧਾਨੀ, ਅਸੀਂ ਜਾ ਨਹੀਂ ਸਕਦੇ ਉੱਥੇ?
ਲਗਾਤਾਰ ਚਾਰ ਸੌ ਪਾਰ ਦੇ ਨਾਰੇ ਲਗਾ ਰਹੇ ਹੈ, ਲੱਗਦਾ ਤੁਹਾਨੂੰ ਕਿ ਚਾਰ ਸੌ ਪਾਰ ਹੋਏਗਾ?
ਜੇ ਜੇ ਲਾ ਰਿਹਾ ਨਾ ਚਾਰ ਸੌ ਪਾਰ, ਇਹਦਾ ਮਤਲਬ ਉਹਦੀ ਹਾਰ ਹੋ ਰਹੀ ਹੈ। ਜੇ ਬੰਦਾ ਜਿੱਤਦਾ ਹੁੰਦਾ, ਉਹ ਨਹੀਂ ਫੁਕਰੀਆਂ ਮਾਰੇ। ਸਭ ਐਵੇਂ ਹੀ ਡਰਾਮੇ ਕਰਦੇ ਲੋਕਾਂ ਨੂੰ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਮੀਡੀਆ ਦਾ ਜ਼ਮਾਨਾ, ਲੋਕਾਂ ਨੂੰ ਸਾਰਾ ਕੁਝ ਪਤਾ। ਇਹ ਪਿਛਲੇ ਜ਼ਮਾਨੇ ਦੇ ਵਿੱਚ ਲ- ਬਿਹਾਰ 'ਚ ਗਏ ਤਾਂ ਉਹਨਾਂ ਨੂੰ ਗੁੰਮਰਾਹ ਕਰਿਆ ਜਾਂਦਾ, ਹਰਿਆਣੇ ਵਾਲਿਆਂ ਨੂੰ ਵੱਖਰਾ ਗੁੰਮਰਾਹ, ਪੰਜਾਬ ਵਾਲਿਆਂ ਨੂੰ। ਹੁਣ ਜਿੱਥੇ ਕਿਤੇ ਜੇ ਬਿਹਾਰ 'ਚ ਗੱਲ ਹੁੰਦੀ ਆ, ਪੰਜਾਬ 'ਚ ਪਹਿਲੋਂ ਪਤਾ ਲੱਗ ਜਾਂਦੀ ਆ। ਕਿਸੇ ਨੇ ਗੁੰਮਰਾਹ ਨਹੀਂ ਹੋਣਾ ਔਰ ਸਾਰੇ ਥਾਂ ਤੋਂ ਇਹਦੀ ਹਾਰ ਹੋ ਰਹੀ ਆ।
ਦੋਸਤੋ, ਅੱਜ ਮਾਹੌਲ ਬਹੁਤ ਭਖਿਆ ਪਿਆ ਆ। ਅ, ਜਲੰਧਰ ਮੈਕਡੀ ਦੇ ਮੂਹਰੇ ਕਿਸਾਨ ਆਗੂ ਸਾਰੇ ਪਹੁੰਚੇ ਆ, ਸਾਰੇ ਆਪਣਾ bjp ਦਾ ਵਿਰੋਧ ਕਰਨ ਲਈ ਮੋਦੀ ਆ ਰਿਹਾ ਅੱਜ। ਇੱਧਰ ਆਪਣੇ ਪੁਲਿਸ ਜਵਾਨ ਲੱਗੇ ਆ ਸਾਰੇ ਵੀਰ। ਆ ਦੇਖੋ, ਸਾਰੇ ਵੀਰ ਵਿਰੋਧ ਕਰ ਰਹੇ ਆ ਕਿਸਾਨ ਆਗੂ। ਦੇਖੋ ਜੀ ਕਿੱਦਾਂ ਤੁਹਾਨੂੰ ਉਧਰ ਦੂਸਰੀ ਸਾਈਡ ਤੇ ਵੀ ਦਿਖਾਲਦੇ ਆ ਕਿੱਦਾਂ ਸਾਰੇ ਵੀਰ ਆਪਣਾ ਵੱਖ-ਵੱਖ ਨਗਰਾਂ ਚੋਂ, ਵੱਖ-ਵੱਖ ਪਿੰਡਾਂ ਚੋਂ, ਯੂਨੀਅਨਾਂ, ਵੱਖ-ਵੱਖ ਯੂਨੀਅਨਾਂ ਦੇ ਨੁਮਾਇੰਦੇ। ਆ ਦੇਖ ਲਓ, ਬੀਕੇਯੂ ਦੁਆਬਾ ਦੇ ਨੁਮਾਇੰਦੇ, ਬੀਕੇਯੂ। ਇੱਧਰ ਦੇਖ ਲਓ ਜੀ ਕਿੱਦਾਂ
ਜ਼ਿਲ੍ਹਾ ਜਲੰਧਰ ਭਾਰਤੀ ਕਿਸਾਨ ਯੂਨੀਅਨ ਦੁਆਬਾ।
bjp ਦੇ ਖਿਲਾਫ ਕਿਸਾਨ ਆਗੂ ਨਾਰੇ ਲਾਉਂਦੇ ਹੋਏ। ਦੇਖ ਲਓ ਜੀ, ਨਾਅਰੇਬਾਜ਼ੀ ਹੁੰਦੀ ਹੈ। ਇਹ ਜਿਹੜਾ ਆਪਣਾ ਵੀਰ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਸੀ ਆਪਣੇ ਬਾਰਡਰ ਤੇ, ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਉਦੋਂ bjp ਨੇ ਰੋਕਿਆ ਸੀ, ਉਹਦਾ ਬੋਰਡ ਵੀ ਲੈ ਕੇ ਆਈ ਹੈ ਯੂਨੀਅਨ। ਵੀਰ ਉਹਦੇ bjp ਦੇ ਵਿਰੋਧ ਵਿੱਚ ਨਾਅਰੇ ਲਾਉਂਦੇ ਹੋਏ। ਦੇਖੋ ਜੀ, ਦੂਜੇ ਪਾਸੇ bjp ਦੇ ਵੀ ਬੱਸਾਂ ਵੀ ਉਹਨਾਂ ਦੀਆਂ ਭਰ ਭਰ ਜਾ ਰਹੀਆਂ। ਅੱਜ ਰੈਲੀਆਂ ਮੈਨੂੰ ਲੱਗਦਾ ਦੋ ਆ, ਤਾਂ ਕਰਕੇ ਵੀਰ ਆਪਣੇ ਇੱਧਰ ਹਾਥੀ ਵਾਲਿਆਂ ਦੀ ਵੀ ਰੈਲੀ ਅੱਜ ਤੇ ਮਾਇਆਵਤੀ ਦੀ, ਡਾਕਟਰ ਬਲਵਿੰਦਰ ਕੁਮਾਰ ਲੱਗਦੇ ਆ।
ਕੁੱਤਾ ਹਾਏ ਹਾਏ, ਚੱਲੇ ਹਾਏ ਹਾਏ।
ਦੇਖ ਲਓ ਇੱਧਰ ਦੇਖੋ ਜੀ ਕਿੱਦਾਂ
ਕੱਢਦੇ ਜਾਓ ਮੋਦੀ ਨੂੰ ਗਾਲਾਂ ਕੱਢਦੇ।
ਉਹਦੇ ਧੰਨਵਾਦ ਫਾਟਕ ਵਿੱਚ ਚਾਰ ਸੌ ਬੰਦਾ ਆਪਣਾ ਬੈਠਾ ਆ, ਚਾਰ ਸੌ ਬੰਦਾ
ਮੋਰੇ ਇੱਥੋਂ ਤੁਹਾਨੂੰ ਲੰਘਣ ਨਹੀਂ ਦਿੰਦੇ।
ਨਹੀਂ, ਇੱਥੋਂ ਸਾਨੂੰ ਲੰਘਣ ਨਹੀਂ ਦਿੱਤਾ। ਦੇਖੋ ਸਾਹਮਣੇ ਕਿੰਨੀ ਫੋਰਸ ਲਾਈ ਹੋ ਆ।
ਆਹ ਦੇਖ ਲਓ ਜੀ ਫੋਰਸ
ਫੋਰਸ
ਹੈ,
ਸਾਨੂੰ ਲੰਘਣ ਨਹੀਂ ਦੇ ਰਹੇ। ਸਾਡੇ ਬਾਕੀ ਬੰਦੇ ਜਿਹੜੇ ਮੋਹਰੇ ਬੰਦੇ ਆ, ਉਹ ਸਾਰੇ ਧੰਨਵਾਦ ਫਾਟਕ ਦੇ ਉੱਤੇ ਬੈਠੇ ਆ।
ਠੀਕ ਹੈ।
ਇੱਥੇ ਪ੍ਰਸ਼ਾਸਨ ਸਾਨੂੰ ਅੱਗੇ ਨਹੀਂ ਜਾਣ ਦੇ ਰਿਹਾ।
ਇੱਥੇ ਜਿਹੜੇ ਮੇਨ ਮਨਜੀਤ ਸਿੰਘ ਰਾਏ, ਉਹ ਵੀ ਸਾਰੇ ਵੀਰ ਆਏ ਆ, ਮੈਂ ਤੁਹਾਨੂੰ ਦਿਖਾਲਦਾ ਉੱਧਰ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਧਰ ਦੇਖੋ ਆ ਯਾਰ ਰੈਲੀਆਂ, ਹੁਣ ਜਦੋਂ ਵੋਟਾਂ ਦਾ ਦੌਰ ਆ, ਇੱਧਰ ਰੈਲੀਆਂ ਦੇਖੋ ਵਿੱਚ ਹੀ ਘਮਸਾਨ ਪਿਆ ਆ। ਉਹ ਵੀ ਮੋਦੀ ਨਾਲ ਮੁਰਦਾਬਾਦ ਦੇ ਨਾਰੇ ਲਾਈ ਜਾਂਦੇ ਆ ਬੀਐਸਪੀ ਵਾਲੇ।
ਦੇਖ ਲਓ।